ਆਬੋ ਹਵਾਵਾਂ ਦੇ ਵਿੱਚ ਕਦੀ ਇਮੈਜਿਨ ਕਰਕੇ ਦੇਖਿਓ ਕਿ 350 ਸਾਲ ਪਹਿਲਾਂ ਜਦੋਂ ਚੱਕ ਨਾਨਕੀ ਨਗਰ ਇੱਥੇ ਧਰਤੀ ਖਰੀਦ ਕੇ ਗੁਰੂ ਪਾਤਸ਼ਾਹ ਨੇ ਵਸਾਇਆ ਸੀ, ਜਿਹਦਾ ਨਾਮ ਬਾਅਦ ਚ ਅਨੰਦਪੁਰ ਹੋਇਆ, ਜਿਹਦੇ ਬਾਰੇ ਅਸੀਂ ਹਿੰਦ ਕੀ ਚਾਦਰ ਗਾਥਾ ਲਿਖੀ ਔਰ ਮਹਾਰਾਸ਼ਟਰ ਦੇ ਸਕੂਲਾਂ ਦੇ ਵਿੱਚ ਸਵੇਰੇ ਪ੍ਰੇਅਰ ਦੇ ਤੌਰ ਤੇ ਉਹ ਚੱਲਦੀ ਹੈ। ਤੇ ਮੈਂ ਕਹਿੰਦਾ ਇੰਨੀਆਂ ਵਡਿਆਈਆਂ, ਸਤਿਗੁਰ ਨੇ ਹੀ ਸਰਤਾਜ से गाथा लिखाई है, इस तेग ने ही कलम की ये लौ जलाई है, सब मिल के दे रहे हैं जो आदर तो देखिए, मिसाल है जो हिंद की चादर तो देखिए।
धर्मेंद्र के बारे में बता दीजिए, उनकी डेथ हुई है।
वो बहुत ही अफसोसजनक वो घटना है। मुझे अभी गाड़ी में ही पता चला था। सनी पाजी हमारे बड़े अजीज़ हैं, मेरी कई बार बात हुई है उनसे, तो जब भी मौका मिलेगा मैं उनसे फ़ोन करके पूछूंगा, क्योंकि उनके हालात आपने देखा था, हॉस्पिटल में काफ़ी दिनों से थे और उनका परिवार सारा इस सदमे में है। हम सारा हिंदुस्तान, ਕਿਉਂਕਿ ਸਾਡੇ ਪੰਜਾਬ ਦੀ ਸ਼ਾਨ ਸੀ ਉਹ, ਸਾਹਨੇਵਾਲ ਤੋਂ ਉੱਠ ਕੇ ਉਹਨਾਂ ਨੇ ਬੰਬੇ ਤੱਕ ਜਾ ਕੇ, ਮਤਲਬ ਬੱਚਨ ਸਾਹਿਬ ਦੇ ਨਾਲ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਬਰਾਬਰ ਤੇ ਜਾ ਕੇ ਕਿਰਦਾਰ ਕਰਨੇ ਔਰ ਦੁਨੀਆ ਦੇ ਉੱਤੇ ਇੰਨਾ ਫਰਹਰਾ ਲਹਿਰਾਉਣਾ ਆਪਣੀ ਬੁਲੰਦੀ ਦਾ, ਅਦਾਕਾਰੀ ਦਾ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਅੱਜ ਪੰਜਾਬ ਦੇ ਲਈ ਵੀ ਇਹ ਬੜਾ ਵੱਡਾ ਸਦਮਾ ਵੀ ਹੈ ਕਿ ਧਰਮਿੰਦਰ ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀ ਖੂਬਸੂਰਤੀ ਹਮੇਸ਼ਾ ਚੇਤਿਆਂ 'ਚ ਯਾਦ ਰਹੇਗੀ। ਮਿਹਰਬਾਨੀ।
ਇਸ ਵਕਤ ਇਹ ਸੀਗੇ।
ਆਬੋ ਹਵਾਵਾਂ ਦੇ ਵਿੱਚ ਕਦੀ ਇਮੈਜਿਨ ਕਰਕੇ ਦੇਖਿਓ ਕਿ 350 ਸਾਲ ਪਹਿਲਾਂ ਜਦੋਂ ਚੱਕ ਨਾਨਕੀ ਨਗਰ ਇੱਥੇ ਧਰਤੀ ਖਰੀਦ ਕੇ ਗੁਰੂ ਪਾਤਸ਼ਾਹ ਨੇ ਵਸਾਇਆ ਸੀ, ਜਿਹਦਾ ਨਾਮ ਬਾਅਦ ਚ ਅਨੰਦਪੁਰ ਹੋਇਆ, ਜਿਹਦੇ ਬਾਰੇ ਅਸੀਂ ਹਿੰਦ ਕੀ ਚਾਦਰ ਗਾਥਾ ਲਿਖੀ ਔਰ ਮਹਾਰਾਸ਼ਟਰ ਦੇ ਸਕੂਲਾਂ ਦੇ ਵਿੱਚ ਸਵੇਰੇ ਪ੍ਰੇਅਰ ਦੇ ਤੌਰ ਤੇ ਉਹ ਚੱਲਦੀ ਹੈ। ਤੇ ਮੈਂ ਕਹਿੰਦਾ ਇੰਨੀਆਂ ਵਡਿਆਈਆਂ, ਸਤਿਗੁਰ ਨੇ ਹੀ सरताज से गाथा लिखाई है, इस तेग ने ही कलम की ये लौ जलाई है, सब मिल के दे रहे हैं जो आदर तो देखिए, मिसाल है जो हिंद की चादर तो देखिए।
धर्मेंद्र के बारे में बता दीजिए, उनकी डेथ हुई है।
वो बहुत ही अफसोसजनक वो घटना है। मुझे अभी गाड़ी में ही पता चला था। सनी पाजी हमारे बड़े अजीज़ हैं, मेरी कई बार बात हुई है उनसे, तो जब भी मौका मिलेगा मैं उनसे फ़ोन करके पूछूंगा, क्योंकि उनके हालात आपने देखा था, हॉस्पिटल में काफ़ी दिनों से थे और उनका परिवार सारा इस सदमे में है। हम सारा हिंदुस्तान, ਕਿਉਂਕਿ ਸਾਡੇ ਪੰਜਾਬ ਦੀ ਸ਼ਾਨ ਸੀ ਉਹ, ਸਾਹਨੇਵਾਲ ਤੋਂ ਉੱਠ ਕੇ ਉਹਨਾਂ ਨੇ ਬੰਬੇ ਤੱਕ ਜਾ ਕੇ, ਮਤਲਬ ਬੱਚਨ ਸਾਹਿਬ ਦੇ ਨਾਲ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਬਰਾਬਰ ਤੇ ਜਾ ਕੇ ਕਿਰਦਾਰ ਕਰਨੇ ਔਰ ਦੁਨੀਆ ਦੇ ਉੱਤੇ ਇੰਨਾ ਫਰਹਰਾ ਲਹਿਰਾਉਣਾ ਆਪਣੀ ਬੁਲੰਦੀ ਦਾ, ਅਦਾਕਾਰੀ ਦਾ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਅੱਜ ਪੰਜਾਬ ਦੇ ਲਈ ਵੀ ਇਹ ਬੜਾ ਵੱਡਾ ਸਦਮਾ ਵੀ ਹੈ ਕਿ ਧਰਮਿੰਦਰ ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀ ਖੂਬਸੂਰਤੀ ਹਮੇਸ਼ਾ ਚੇਤਿਆਂ 'ਚ ਯਾਦ ਰਹੇਗੀ। ਮਿਹਰਬਾਨੀ।
ਇਸ ਵਕਤ ਇਹ ਸੀਗੇ।